एक रुपया भी नहीं कम होती। जिद नहीं करते, कुछ नहीं करते, माल मोल मंगते हैं। कितों लाख मंगया। ਥੱਲੇ ਅਡਰ देखो, 15 किलो की मालकनी है, चौथे सूई है ये। ਬਣਨਾ ਮੈਨੇ ਤਾਂ ਬਣਨਾ ਹਜੇ ਹੈ ਕੀ।
ਸੋ ਤੁਹਾਨੂੰ ਆਪਾਂ ਝੋਟੀ ਦਿਖਾਉਂਦੇ ਆ ਇੱਕ, ਤੇ ਦੇਖ ਸਕਦੇ ਹੋ ਤੁਸੀਂ ਬਾਡੀ ਬਣਤਰ ਦੀ ਚੰਗੀ ਆ, ਅਡਰ ਕੁਆਲਿਟੀ ਵੀ ਦੇਖ ਸਕਦੇ ਹੋ ਤੇ ਬੈਕ ਸਾਈਡ ਤੋਂ ਤੁਸੀਂ ਅਡਰ ਦੇਖ ਸਕਦੇ ਹੋ। ਬੰਦ ਹੋ ਜੀ। ਥਣਾਂ ਦੇ ਵਿੱਚ ਵਿੱਥੀ ਬੁੱਥੀ ਵੀ ਦੇਖ ਸਕਦੇ ਹੋ ਤੁਸੀਂ। ਸਿੰਗ ਥੋੜੇ ਜਿਹੇ ਜ਼ਰੂਰ ਜਿਵੇਂ ਮੀਣੇ ਹੁੰਦੇ ਆ ਉਸ ਤਰ੍ਹਾਂ ਦੇ ਆਗੇ, ਤੇ ਬਾਕੀ ਥਣਾਂ ਦਾ ਸਾਈਜ਼ ਸੂਜ਼ ਚੰਗਾ ਗਾ, ਕੱਦ ਕਾਠ ਦਰਮਿਆਨੇ ਦੇ ਵਿੱਚ ਆਗੀ। ਤੇ ਬੈਕ ਸਾਈਡ ਤੋਂ ਦੇਖ ਸਕਦੇ ਹੋ, ਘਰੇਲੂ ਆ, ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ। ਬੱਚਾ ਉਧਰ ਮੂਹਰੇ ਖੜਾ ਦੇਖ ਸਕਦੇ ਹੋ ਤੁਸੀਂ। ਤੇ ਆਪਾਂ ਡਿਟੇਲ ਲੈ ਲੈਂਦੇ ਆ ਬਾਈ ਤੋਂ, ਕੀ ਡਿਟੇਲ ਆ ਇਹਦੀ, ਕੀ ਗੱਲਬਾਤ ਹੈਗੀ। ਦੂਜੇ ਨੰਬਰ ਤੇ ਤੁਹਾਨੂੰ ਆਪਾਂ ਆਹ ਮੱਝ ਦਿਖਾਉਣੇ ਆਗੇ। ਬਾਈ ਦੋ ਲੈ ਕੇ ਆਏ ਆਗੇ। ਝੋਟੀ ਤੁਹਾਨੂੰ ਤੋਰ ਕੇ ਦਿਖਾਤੀ ਆ ਤੇ ਦੂਜੇ ਨੰਬਰ ਤੇ ਤੁਹਾਨੂੰ ਆਪਾਂ ਆਹ ਤੋਰ ਕੇ ਦਿਖਾਉਣੇ ਆ। ਕੱਦ ਕਾਠ ਚੰਗਾ ਇਹਦਾ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਤੁਸੀਂ ਬਾਡੀ ਬਣਤਰ ਵੀ ਦੇਖ ਸਕਦੇ ਹੋ। ਮੋੜ ਲਓ ਜੀ। ਅਡਰ ਦੇਖ ਸਕਦੇ ਹੋ, ਅਡਰ ਵੀ ਚੰਗਾ, ਥਣਾਂ ਦਾ ਸਾਈਜ਼, ਪਿੱਠ ਪੁੜਾ, ਤਾਜੀ ਇਹ ਸੂਈ ਆ। ਅਡਰ ਦੇਖ ਸਕਦੇ ਹੋ, ਬਹੁਤ ਸੋਹਣਾ ਦਿਖਾਉਂਦੀ ਹੈਗੀ। ਥਣਾਂ ਦਾ ਸਾਈਜ਼ ਵੀ ਬਹੁਤ ਚੰਗਾ ਗਾ ਤੇ ਪਿੱਠ ਪੁੜਾ ਵੀ ਤੁਸੀਂ ਦੇਖ ਸਕਦੇ ਹੋ। ਗਾਹਕ ਇਹਨੂੰ ਪਏ ਵੇ ਹੈਗੇ ਤੇ ਆਪਾਂ ਦੋਵਾਂ ਦੀ ਡਿਟੇਲ ਲੈ ਲੈਂਦੇ ਆ, ਕੀ ਡਿਟੇਲ ਇਹਨਾਂ ਦੀ, ਕੀ ਗੱਲਬਾਤ ਆ ਗਈ। ਹੈ ਦੋਵੇਂ ਘਰੇਲੂ ਆ।
नहीं,
ਸੌਦਾ ਇਹਨਾਂ ਦਾ ਚੱਲੀ ਜਾਂਦਾ ਹੈਗਾ, ਦੇਖੋ ਕੀ ਬਣਦਾ ਇਸ ਵੱਡੀ ਮੱਝ ਦਾ।
लास्ट तू इधर मैं सदबार ड्यूटी बनानी। एक रुपया भी नहीं कम होती। जिद नहीं करते, कुछ नहीं करते, माल मोल मंगते हैं। कितों लाख मंगया। ਥੱਲੇ ਅਡਰ देखो, 15 किलो की मालकनी है, चौथे सूई है ये। ਬਣਨਾ ਮੈਨੇ ਤਾਂ ਬਣਨਾ ਹਜੇ ਹੈ ਕੀ।
ਕੀ ਮੁੱਲ ਕਰਿਆ ਬਾਈ ਇਹਦਾ?
95,000। ਤੈਨੂੰ ਕਹਾ ਵੀ 1 ਰੁਪਿਆ ਵੀ ਨਹੀਂ ਕਮ ਹੋਤਾ। नहीं नहीं, उसको
ਸੌਦਾ ਚੱਲੀ ਜਾਂਦਾ ਦੋਸਤੋ ਇਸ ਮੱਝ ਦਾ।
ਮੰਗਿਆ 93 ਮੰਗਿਆ, 90 ਮੰਗਿਆ। फिर वो 85 से 1 रुपया कम होता है।
अब आपकी बात है, आपने की
तू 80 तो कम कहता है, 80 नहीं देते।
तो अब नहीं होती तो पूरी 80।
अब उसको पूछ।
85 की पूछ लो अगर हो तो।
पूछ ले नहीं।
ਆਪਣੀ ਹੈ ਜੀ? ਆਪਣੀ ਹੈ ਜੀ?
हाँ जी।
ਕੀ ਮੁੱਲ ਹੈ ਜੀ ਇਹਦਾ?
80,000।
ਗਾਹਕ ਬਹੁਤ ਪਈ ਜਾਂਦੇ ਆ ਦੋਸਤੋ ਇਸ ਮੱਝ ਨੂੰ ਤੇ ਝੋਟੀ ਨੂੰ। ਦੇਖਦੇ ਆ ਕੀ ਬਣਦਾ ਗਾ।
ਹਾਂਜੀ ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਪੂ, ਜਿਹੜੀ ਆਪਾਂ ਪਹਿਲੇ ਨੰਬਰ ਤੇ ਉਹ ਝੋਟੀ ਤੋਰ ਕੇ ਦਿਖਾਈ ਸੀ ਹਨਾ?
ਹਾਂਜੀ।
ਉਹਦੀ ਕੀ ਡਿਟੇਲ ਆ, ਕਿਹੜੇ ਸੂਏ ਸੂਈ ਵੀ ਆ?
ਇਹ ਪਹਿਲੇ ਸੂਏ ਸੂਈ ਆ ਬਈ।
ਕਿੰਨੇ ਦਿਨ ਹੋ ਗਏ ਜੀ?
ਇਹਨੂੰ ਸੂਈ ਨੂੰ ਅੱਜ 15 ਦਿਨ ਹੋ ਗਏ।
15 ਦਿਨ।
ਹਾਂ, ਬੱਚਾ ਕੱਟਾ ਮਗਰ।
ਬੱਚਾ ਕੀ ਆ ਜੀ? ਤੇ ਦੁੱਧ ਹੁਣ ਕਿੰਨਾ ਹੋਊ ਜਮਾ ਕੰਡੇ ਵਾਲਾ?
ਹੁਣ ਦੁੱਧ 10 ਲੀਟਰ ਤਿਆਰ ਆ, ਕੰਡੇ ਦਾ ਤੋਲ ਕੇ ਦੇ ਦਿਆਂਗੇ।
ਜਮਾ ਤਿਆਰ ਆ ਇੰਨਾ?
ਜਮਾ ਤਿਆਰ ਆ, 10 ਲੀਟਰ ਜਮਾ ਤੋਲ ਕੇ ਦੇ ਦਾਂਗੇ, ਘਰੋਂ ਆ ਕੇ ਜਦੋਂ ਮਰਜ਼ੀ ਲੈ ਜਾਣ, ਕੋਈ ਚੱਕਰ ਨਹੀਂ।
ਠੀਕ ਆ, ਭਾਵੇਂ ਕੋਈ ਘਰੋਂ ਤਸੱਲੀ ਕਰ ਲਿਆ ਨਾ।
ਚਾਹੇ ਘਰੇ ਕੋਈ ਤਸੱਲੀ ਕਰ ਲੈ, ਚਾਹੇ ਚਾਰ ਡੰਗ ਚੋ ਕੇ ਲੈ ਜਾਣ।
ਠੀਕ ਹੈ ਜੀ।
ਹਾਂ,
ਤੇ ਇਹਦਾ ਮੁੱਲ ਕੀ ਰੱਖਿਆ ਜੀ ਆਪਾਂ?
ਮੁੱਲ ਇਹਦਾ 80,000 ਰੱਖਿਆ।
80,000।
ਹਾਂ, ਲੈਣ ਦੇਣ ਨਹੀਂ ਰੱਖਿਆ ਹੁਣ ਆਪਾਂ, ਮੁੱਲ ਨਹੀਂ ਬਾਹਲਾ ਕਰਿਆ।
ਠੀਕ ਆ।
ਆਪਾਂ ਵੇਚਣ ਵਾਲਾ ਮੁੱਲ ਹੀ ਕਰ ਦੇਣਾ ਮੰਡੀ ਦੇ, ਆਪਾਂ ਊਂ ਫਲਾਹ ਛੋਟੇ ਜਿਹੇ ਨਹੀਂ ਮਾਰਦੇ ਹੁੰਦੇ ਵੀ ਐਵੇਂ ਲੱਖ ਮੰਗ ਕੇ ਮਗਰ 70 ਮੰਗ ਲਈਏ।
ਠੀਕ ਆ। ਤੇ ਉਹ ਜਾਣੀ ਬਾਹਲਾ ਨਹੀਂ ਫਰਕ ਪੈਂਦਾ, ਉਹ ਮੌਕੇ ਤੇ ਮਾਣ ਤਾਣ ਹੋ ਜਾਊਗਾ।
ਹਾਂ, ਮਾਨਤਾਨ ਜੀ ਹੋਊਗਾ। ਹਾਂ,
ਠੀਕ ਹੈ ਜੀ। ਤੇ ਜਿਹੜੀ ਆਪਾਂ ਉਹ ਦੂਜੇ ਨੰਬਰ ਤੇ ਮੱਝ ਤੋਰੀ ਸੀਗੀ,
ਉਹ ਖੜੀ ਕਰੀ, ਉਹ ਆਪਣੀ ਚੌਥੇ ਸੂਏ ਮੈਂਸ ਹੈਗੀ।
ਉਹ ਚੌਥੇ ਸੂਏ ਆ?
ਹਾਂ, ਉਹਨੂੰ 4 ਦਿਨ ਹੋ ਗਏ ਸੂਈ ਨੂੰ ਅੱਜ ਬਈ।
ਉਹਦੇ ਮਗਰ ਬੱਚਾ?
ਉਹਦੇ ਮਗਰ ਕੱਟੀ ਹੈ।
ਕੱਟੀ ਆ।
ਹਾਂ,
ਤੇ ਬੌਲਾ ਕਿੰਨਾ ਕੁ ਹੋਊਗਾ?
ਬੋਲਾ ਦਾ 10 ਲੀਟਰ ਕੱਢਿਆਗਾ।
ਕਿੰਨਾ ਕੁ ਪਾਜੂ ਦੁੱਧ ਉਹ?
ਦੁੱਧ 14-15 ਲੀਟਰ ਦੀ ਮਾਲਕਣੀ ਹੈ, ਪਾ ਜੂਗੀ।
14-15 ਲੀਟਰ ਪਾ ਜੂਗੀ।
ਹਾਂ,
ਠੀਕ ਆ। ਤੇ ਉਹਦਾ ਮੁੱਲ?
ਉਹਦਾ ਮੁੱਲ 95,000।
95। ਉਹਦੇ ਚੋਂ ਵੀ ਮੌਕੇ ਤੇ ਹੋ ਜੂ ਹਨਾ ਮਾਣ ਤਾਣ?
ਬਸ ਉਹਦੇ ਮਾਨਤਾਨ ਹੋ ਜੂਗਾ।
ਠੀਕ ਆ। ਆਪਣਾ ਕੰਮ ਵਪਾਰ ਦਾ ਕਿ ਘਰ ਦੀਆਂ ਗੀਆਂ?
ਨਹੀਂ, ਆਪਣੇ ਘਰ ਦੀਆਂ ਨੇ ਬਈ।
ਘਰ ਦੀਆਂ ਹੀ ਆ ਦੋਵੇਂ, ਵਪਾਰ ਦਾ ਕੋਈ ਕੰਮ ਨਹੀਂ।
ਹਾਂ, ਵਪਾਰ ਦਾ ਕੋਈ ਕੰਮ ਨਹੀਂ।
ਠੀਕ ਆ ਜੀ। ਕਿਹੜਾ ਏਰੀਆ ਆਪਣਾ?
ਆਪਣਾ ਪਿੰਡ ਬਦਰਾ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਵਾ ਧਨੌਲਾ ਮੰਡੀ ਦੇ ਕੋਲੇ ਆ ਜਮਾ।
ਜ਼ਿਲ੍ਹਾ ਬਰਨਾਲਾ। ਠੀਕ ਆ, ਬਰਨਾਲਾ ਧਨੌਲਾ ਮੰਡੀ ਦੇ ਕੋਲੇ ਪੈ ਜਾਂਦਾ।
ਹਾਂ, ਕੋਲੇ ਲਾਗੇ ਪੈਂਦਾ।
ਠੀਕ ਆ ਜੀ। ਕੰਟੈਕਟ ਨੰਬਰ ਜੀ?
98765 92685,
98765 92685।
92685। ਹਾਂ।
ਠੀਕ ਹੈ ਜੀ, ਧੰਨਵਾਦ।